ਲਓ ਜੀ, 3 ਦਿਨਾਂ ਬਾਅਦ ਠੀਕ ਹੋ ਕੇ ਆਇਆ ਜੀ, ਪਰ ਓਨਾ ਹਲੇ ਠੀਕ ਨਹੀਂ ਹੈਗਾ। ਕਸ਼ਪ, ਓਏ ਕਸ਼ਪ, ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਸ ਵੀ ਕਰ ਲਓ, ਕਿਸ ਕਰ ਦਿਓ, ਕਿਸ। ਸੌਰੀ ਵੀ ਕਰ ਦਿਓ, ਸੌਰੀ ਜੀ। ਲਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। Kashyap ki Masti। ਆ ਜਾ, ਤੂੰ ਕਹਿ ਆ ਜਾ। ਨਾਰਾਜ਼ ਹੋ ਗਏ, ਆਂਦੇ ਨਹੀਂ। ਆ ਦੇ, ਆ ਲੈ, ਆ ਲੈ, ਪਾ ਦੇ, ਪਾ ਦੇ, ਪਾ ਦੇ ਮੇਰੇ ਪੁੱਤ। ਮੁਰਗੀ ਲੈ ਲਓ, ਲੈ ਲਓ, ਕਿਹੜੀ ਲੈਣੀ ਅੱਜ ਮੁਰਗੀ? ਕਸ਼ਪ ਲੈ ਲਓ, ਲੈ ਲਓ ਜਿਹੜੀ ਮੁਰਗੀ ਲੈਣੀ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਲਓ ਜੀ, ਖਾਣਾ ਪੀਣਾ ਇਹਨਾਂ ਦਾ ਖੁੱਲ੍ਹਾ ਹੈ ਜੀ। ਲਓ ਜੀ, ਪੰਗੇ ਲੈਣ ਲਈ ਤਿਆਰ ਹੋ ਗਿਆ ਜੀ। ਹਾਂ, कहाँ है? ਲੈ ਲਓ ਮੁਰਗੀ, ਲਓ। ਝਾੜੂ ਨਹੀਂ ਲੈਣਾ? ਕਿੱਥੇ ਸਫਾਈ ਕਰਨੀ ਹੈ? ਲਓ, ਕਰ ਲਓ। ਲਓ ਜੀ, ਕਹਿੰਦੇ ਸਫਾਈ ਕਰਨੀ ਹੈ। ਲਓ ਜੀ, 50 ਤੋਂ 60% ਬੱਚੇ ਜ਼ਿਆਦਾਤਰ ਗੇਮ ਖੇਲ ਰਹੇ ਹੋਊਗੇ ਜੀ, ਜਾਂ ਫੋਨ ਚਲਾ ਰਹੇ ਹੋਊਗੇ। ਆਹ ਦੇਖੋ ਜੀ, ਸਫਾਈ ਕਰ ਰਹੇ ਆ।
ਲਓ ਜੀ, ਇਹਨੇ ਪੱਤਾ ਅੱਗੇ ਰੱਖੀ ਜਾਣਾ ਜੀ, ਸਫਾਈ ਕਰੀ ਜਾਣੀ ਐ। ਤੁਸੀਂ ਦੇਖ ਰਹੇ ਹੋ Kashyap ki Masti ਔਰ ਮੁਰਗੇ ਕੀ ਮਸਤੀ। ਲਓ ਜੀ। ਇਹਨਾਂ ਲਈ ਥੋੜ੍ਹਾ ਮੈਂ ਲੈ ਕੇ ਆਉਣਾ ਜੀ ਖਾਣ ਪੀਣ ਨੂੰ ਸਮਾਨ ਹੋਰ। ਲਓ ਜੀ, ਅਮਰੂਦ ਦੇ ਪੱਤੇ ਪਾਏ ਆ ਇਹਨਾਂ ਨੂੰ। ਲਓ ਜੀ। ਤੁਸੀਂ ਦੇਖ ਰਹੇ ਹੋ Kashyap ki Masti। ਲਓ ਜੀ। ਇਸ ਤਰ੍ਹਾਂ ਹੈ ਜੀ, ਝਾੜੂ ਦੇ ਨਾਲ ਬੱਚਿਆਂ ਦੇ ਜਾਂ ਮੁਰਗੀਆਂ ਦੇ ਕਿਸੇ ਦੇ ਸੱਟ ਵੀ ਨਹੀਂ ਲੱਗੂਗੀ ਜੀ। ਤੇ ਇਸ ਦੀ ਵੀ ਮਸਤੀ ਹੋ ਜਾਊ ਤੇ ਮੁਰਗੀਆਂ ਦੀ ਵੀ ਮਸਤੀ ਹੋ ਜਾਊ ਜੀ। ਦੇਖੋ ਜੀ, ਦਰਵਾਜ਼ੇ ਬੰਦ ਕਰਕੇ ਆਇਆ ਉੱਧਰਲੇ। ਵਿੱਚੋਂ ਇਹ ਚੱਕ ਦਿੰਦੇ ਆ ਜੀ। ਲਓ। ਲਓ ਜੀ, ਸਫਾਈ ਕਰਦੇ ਹੋਏ। ਲਓ, ਇੱਟਾਂ ਵੀ ਸਾਫ਼ ਕਰ ਰਿਹਾ ਜੀ।
ਇਸ ਤਰ੍ਹਾਂ ਬੱਚੇ ਨੂੰ ਵੀ ਕਈ ਕੁਝ ਸਿੱਖਣ ਨੂੰ ਮਿਲਦਾ ਜੀ। ਮੁਰਗੀਆਂ ਨੂੰ ਉੱਧਰ ਲੈ ਕੇ ਚੱਲੋ। ਚਲੋ ਜੀ, ਮੁਰਗੀਆਂ ਨੂੰ ਉੱਥੋਂ ਕੱਢੋ। ਕਸ਼ਯਪ, ਉੱਥੋਂ ਮੁਰਗੀਆਂ ਨੂੰ ਕੱਢ ਕੇ ਲਿਆ, ਦਾਣਾ ਖਾਣ ਉਹ। ਜਾ, ਕੱਢ ਕੇ ਲਿਆਓ। ਲਿਆਓ, ਲਿਆਓ ਸਾਰੀਆਂ ਮੁਰਗੀਆਂ, ਦਾਣਾ ਖਾਣ। ਲਓ ਜੀ, ਨਿੱਕਾ ਜਿਹਾ ਹੈਗਾ ਇਹ, ਝਾੜੂ ਵੀ ਨਹੀਂ ਸਾਂਭ ਹੁੰਦਾ। ਲਓ ਜੀ, ਤੇ ਦਾਣੇ ਲਈ ਉਹਨੂੰ ਉੱਧਰ ਲੈ ਕੇ ਜਾਂਦਾ ਹੈ ਜੀ। ਆਹ ਦੇਖੋ ਜੀ, ਪੱਤਾ ਦੇ ਰਹੇ ਆ ਆਪਣੇ ਚਿੱਤੋਂ। ਦੇਖੋ। ਹਾਂ, ਉੱਥੇ ਕੁੱਕੜ ਆ, ਉੱਥੇ ਵੀ ਕੁੱਕੜ ਆ। ਬਾਹਰ ਕੁੱਕੜ ਬੋਲ ਰਹੇ ਆ ਜੀ, ਕੁੱਕੜ। ਸਾਡਾ ਮੁਰਗਾ ਵੀ ਬਾਂਗ ਦੇਣ ਨੂੰ ਤਿਆਰ ਹੋ ਜਾਊਗਾ ਜੀ। ਅਗਰ ਉਸਨੇ ਇੱਕ ਬਾਂਗ ਲਗਾਈ ਤੇ ਇਹ ਵੀ ਬਾਂਗਾਂ ਦੀ ਹਨੇਰੀ ਲਿਆ ਦੂਗਾ ਜੀ। ਇਹਨੇ ਥੱਲੇ ਹੀ ਸੁੱਟਣਾ ਜੀ, ਇਹਨੂੰ ਮਜ਼ਾ ਨਹੀਂ ਆਣਾ ਜੀ ਏਦਾਂ। ਉਹ ਲੈ, ਖੁੱਡੇ ਚੋਂ ਲੈ ਕੇ ਆਓ ਕੱਢ ਕੇ, ਕੁੱਕੜ ਲੈ ਕੇ ਆਓ ਖੁੱਡੇ ਚੋਂ। ਲਓ ਜੀ, ਹਾਲੇ ਬੋਲਦਾ ਨਹੀਂ ਪਰ ਸਮਝਦਾਰ ਹੋ ਗਿਆ ਜੀ ਇਹ। ਜਦ ਤੱਕ ਕੁੱਕੜ ਨਿਕਲਦੇ ਨਹੀਂ, ਇਹਨੇ ਉੱਥੇ ਖੜਨਾ। ਸਿਰ ਜ਼ਰੂਰ ਭਨਾ ਲੈਂਦਾ ਆਪਣਾ ਇਹ। ਆਹ ਦੇਖੋ। ਲਓ ਜੀ, ਹੁਣ ਇਹਨੇ ਖੁਸ਼ ਹੋ ਜਾਣਾ। ਹਾਂ, ਲਓ ਜੀ, ਖੁਸ਼ ਹੋ ਗਿਆ। ਪਰ ਇਹ ਵੀ ਇਹਨੂੰ ਬਹੁਤ ਪਿਆਰ ਕਰਦੇ ਆ ਜੀ। ਅਗਰ ਅੰਦਰ ਚਿਪਸ ਖਾਣ ਬਹਿੰਦਾ ਜੀ ਤਾਂ ਕੋਲੇ ਹੀ ਬਹਿ ਜਾਂਦੇ ਆ।
ਹਾਂਜੀ। ਆ ਜਾਣਾ ਉਹਨਾਂ ਨੇ, ਆ ਜਾਣਾ, ਆ ਜਾਣਾ। ਉਹ ਕੌਣ ਆਇਆ ਦੇਖੋ। ਮੁਰਗੀਆਂ ਕਿੱਥੇ ਗਈਆਂ? ਮੁਰਗੀਆਂ, ਮੁਰਗੀਆਂ ਕੋਠੇ ਤੇ ਚੜ੍ਹ ਗਈਆਂ ਸੀ। ਆ ਜਾਓ ਫਿਰ, ਮੁਰਗੀਆਂ ਨੇ ਆ ਜਾਣਾ, ਆਪ ਹੀ ਆ ਜਾਣਾ। ਆ ਜਾਓ, ਚਲੋ, ਛੱਡ ਦੋ, ਚਲੋ ਚੱਲੀਏ। ਲਓ ਜੀ। ਤਿੰਨ ਮੁਰਗੀਆਂ ਉੱਪਰ ਚੜ੍ਹ ਗਈਆਂ ਜੀ, ਪਰ ਉਹਨਾਂ ਨੇ ਆ ਜਾਣਾ ਜੀ। ਆਹ ਦੇਖੋ, ਇੱਕ ਤਾਂ ਆ ਗਈ ਹੈ ਜੀ।